ਸਤਿ ਸ਼੍ਰੀ ਅਕਾਲ ਜੀ। ਪਾਣੀ ਸਾਡੇ ਜੀਵਨ ਦਾ ਆਧਾਰ ਹੈ, ਪਰ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਕਿਸੇ ਵੀ ਚੀਜ਼ ਦੀ ਘਾਟ ਵੀ ਮਾੜੀ ਤੇ ਬਹੁਤਾਤ ਵੀ ਮਾੜੀ। ਅੱਜ ਅਜਿਹੀਆਂ ਫਿਲਮਾਂ ਦੀ ਗੱਲ ਕਰੂੰਗਾ ਜਿਹਦੇ ਵਿੱਚ ਪਾਣੀ ਦੇ ਕਹਿਰ ਦੀ ਜਿਹੜੀ ਗਾਥਾ ਹੈ, ਉਹ ਬੜੇ ਘੈਂਟ ਤਰੀਕੇ ਨਾਲ ਕਹੀ ਗਈ ਹੈ। ਇਸ ਸਿਲਸਿਲੇ 'ਚ ਜਿਹੜੀ ਪਹਿਲੀ ਫਿਲਮ ਦਾ ਮੈਂ ਜ਼ਿਕਰ ਕਰੂੰਗਾ, ਉਹ 2015 'ਚ ਆਈ ਸੀ। ਇਸ ਫਿਲਮ 'ਚ ਨਾਰਵੇ ਦੇ ਇੱਕ ਪਹਾੜੀ ਖੇਤਰ ਦੇ ਕੋਲੇ ਇੱਕ ਪਰਿਵਾਰ ਰਹਿੰਦਾ, ਹੋਰ ਵੀ ਦੂਰ ਦੂਰ ਥੋੜ੍ਹੀ ਥੋੜ੍ਹੀ ਦੂਰੀ ਦੇ ਉੱਤੇ ਪਰਿਵਾਰ ਰਹਿੰਦੇ ਨੇ। ਤੇ ਉੱਥੇ ਕੀ ਹੁੰਦਾ ਹੈ ਕਿ ਮਹਿਸੂਸ ਹੁੰਦਾ ਇਹਨਾਂ ਨੂੰ ਕਿ ਜਿਹੜਾ ਪਹਾੜਾਂ ਦੇ ਪਰਲੇ ਪਾਸੇ ਆ, ਕੋਈ ਹਲਚਲ ਸ਼ੁਰੂ ਹੋ ਗਈ ਹੈ। ਬੜਾ ਸੋਹਣਾ ਏਰੀਆ ਉਹ। ਤੇ ਦੋਸਤੋ, ਹੌਲੀ ਹੌਲੀ ਆ ਜਿਹੜੀ ਉਹ ਪਹਾੜੀ ਆ, ਉਹ ਖੁਰਨੀ ਸ਼ੁਰੂ ਹੋ ਜਾਂਦੀ ਆ, ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ, ਮੀਂਹ ਚੱਲ ਪੈਂਦਾ। ਤੇ ਅਚਾਨਕ ਕੀ ਹੁੰਦਾ, ਇੱਕ ਜਿਹੜੀ ਧਾਰਾ ਉਹ ਚੱਲਣੀ ਸ਼ੁਰੂ ਹੋ ਜਾਂਦੀ ਹੈ ਪਾਣੀ ਦੀ, ਜਿਹੜੀ ਕਿ ਸਾਰੇ ਏਰੀਆ ਨੂੰ ਆਪਦੀ ਲਪੇਟ ਦੇ ਵਿੱਚ ਲੈ ਲੈਂਦੀ ਹੈ। ਤੇ ਦੋਸਤੋ, ਇਹ ਜਿਹੜੀ ਫਿਲਮ ਜਿਵੇਂ ਸ਼ੂਟ ਕੀਤੀ ਗਈ, ਜਿਸ ਤਰ੍ਹਾਂ ਉਹ ਦਿਖਾਇਆ ਗਿਆ, ਉਹ ਬੜਾ ਦਰਸ਼ਨੀ ਚੀਜ਼ ਹੈ। ਜ਼ਰੂਰ ਦੇਖਿਓ ਫਿਲਮ ਦ ਵੇਵ, 2015 ਦੀ ਫਿਲਮ। ਬਹੁਤ ਉਹਦੇ ਵਿਜ਼ੂਅਲਸ ਬੜੇ ਘੈਂਟ ਨੇ ਤੇ ਮਨੁੱਖਾਂ ਦਾ ਇੱਕ ਦੂਸਰੇ ਦੇ ਨਾਲ ਜਿਹੜਾ ਜੁੜਾਵ ਆ ਜਾਂ ਜ਼ਿੰਦਗੀ ਕਿਵੇਂ ਹਰੇਕ ਨੂੰ ਆਪਣੀ ਪਿਆਰੀ ਆ ਤੇ ਕਿਵੇਂ ਉਹਨੂੰ ਬਚਾਉਣ ਲਈ ਉਹ ਭੱਜ ਨੱਠ ਕਰਦਾ। ਫਿਲਮ ਦੇਖਿਓ ਦ ਵੇਵ। ਜਿਹੜੀ ਅਗਲੀ ਫਿਲਮ ਹੈ, ਇਹਦੇ ਵਿੱਚ ਕੀ ਹੈ ਕਿ ਅਮਰੀਕਾ ਦਾ ਇੱਕ ਸ਼ਹਿਰ ਹੈ ਜਿਹਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਗਿਆ। ਆਲਰੇਡੀ ਆਪਾਂ ਦੇਖ ਰਹੇ ਹਾਂ ਕਿ ਮੀਂਹ ਉੱਥੇ ਪੈ ਰਿਹਾ ਤੇ ਪਾਣੀ ਜਿਹੜਾ ਲੌਜ ਹੋਣਾ ਸ਼ੁਰੂ ਹੋ ਗਿਆ। ਹੁਣ ਜਿਹੜਾ ਸਾਡਾ ਹੀਰੋ ਆ ਕ੍ਰਿਸਚੀਅਨ ਸਲੇਟਰ, ਉਹ ਤੇ ਉਹਦੇ ਨਾਲ ਇੱਕ ਉਹਦੇ ਅੰਕਲ ਨੇ, ਉਹਨਾਂ ਨੇ ਬੈਂਕ ਦਾ ਰੁਪਈਆ ਕਿਤੇ ਪਹੁੰਚਾਉਣਾ, ਠੀਕ ਆ, ਭਾਰੀ ਮਾਤਰਾ ਦੇ ਵਿੱਚ ਉਹਨਾਂ ਕੋਲ ਪੈਸੇ ਨੇ, ਮੀਂਹ ਵੀ ਪਈ ਜਾਂਦਾ। ਹੁਣ ਉਸ ਪੈਸੇ ਦੇ ਪਿੱਛੇ ਕਿਸੇ ਦੇ, ਮਤਲਬ ਕਿਸੇ ਦੀ ਅੱਖ ਆ ਉਸ ਪੈਸੇ ਤੇ, ਉਹ ਚਾਹੁੰਦੇ ਆ ਕਿ ਅਸੀਂ ਉਹ ਪੈਸਾ ਲੈ ਜਾਈਏ। ਮੋਰਗਨ ਫਰੀਮੈਨ ਸਾਹਿਬ, ਉਹ ਗੈਂਗ ਇੱਕ ਲਈ ਫਿਰਦੇ। ਹੁਣ ਉਹ ਜਿਹੜੀ ਜੱਦੋ-ਜਹਿਦ ਆ ਕਿ ਕੀ ਉਹ ਪੈਸਾ ਕ੍ਰਿਸਚੀਅਨ ਬਚਾ ਪਾਇਆ ਕਿ ਨਹੀਂ ਬਚਾ ਪਾਇਆ, ਕੀ ਜਿਹੜਾ ਇਹ ਗੈਂਗ ਆ ਉਹ ਪੈਸੇ ਨੂੰ ਲਿਜਾ ਪਾਇਆ ਕਿ ਨਹੀਂ ਲਿਜਾ ਪਾਇਆ। ਉੱਪਰੋਂ ਕੀ ਆ ਕਿ ਬਹੁਤ ਭਾਰੀ ਮੀਂਹ ਪੈ ਰਿਹਾ ਤੇ ਸ਼ਹਿਰ ਦੇ ਵਿੱਚ ਹੜ੍ਹ ਆਇਆ ਹੋਇਆ। 1998 ਦੀ ਫਿਲਮ ਹੈ ਇਹ, ਬੜੀ ਘੈਂਟ ਆ, ਹਾਰਡ ਰੇਨ। ਜ਼ਰੂਰ ਦੇਖਿਓ ਟਾਈਮ ਕੱਢ ਕੇ, ਹਾਰਡ ਰੇਨ। ਤੀਸਰੀ ਜਿਹੜੀ ਫਿਲਮ ਦੀ ਮੈਂ ਗੱਲ ਕਰੂੰਗਾ, ਉਹ ਇੰਡੀਅਨ ਫਿਲਮ ਹੈ। ਦੋਸਤੋ, ਹੜ੍ਹ ਆਏ ਸੀ ਬੜੇ ਭਾਰੇ ਕੇਰਲਾ ਦੇ ਵਿੱਚ 2018 ਦੇ ਵਿੱਚ। ਤਾਂ ਉੱਥੋਂ ਜਦੋਂ ਉਹਦੇ ਵਿੱਚ ਆਪਾਂ ਟੀਵੀ ਤੇ ਵੀ ਫੁਟੇਜ ਦੇਖਦੇ ਰਹੇ ਹਾਂ, ਬਹੁਤ ਸਾਰੀਆਂ ਖਬਰਾਂ ਦੇ ਵਿੱਚ ਵੀ ਆਉਂਦਾ ਰਿਹਾ, ਜਿਸ ਤਰੀਕੇ ਨਾਲ ਮੀਂਹ ਨੇ ਉੱਥੇ ਕਹਿਰ ਮਤਲਬ ਮਚਾਇਆ ਤੇ ਲੋਕਾਂ ਦੇ ਘਰ ਢਾਹ ਤੇ, ਫਸਲਾਂ ਤਬਾਹ ਤੇ ਕਿੰਨੇ ਹੀ ਮਤਲਬ ਅਸੀਂ ਲੋਕਾਂ ਤੋਂ ਮਤਲਬ ਜਿਹੜੇ ਇਹੋ ਜਿਹੇ ਲੋਕ ਸੀਗੇ ਵਿਚਾਰੇ, ਜਿਹੜੇ ਪਸ਼ੂ ਸੀਗੇ, ਜਿਨ੍ਹਾਂ ਨੂੰ ਜਾਨ ਤੋਂ ਵੀ ਹੱਥ ਧੋਣੇ ਪਏ।
ਉਸ ਇੰਸੀਡੈਂਟ ਦੇ ਉੱਤੇ ਇੱਕ ਬਹੁਤ ਹੀ ਘੈਂਟ ਇੰਡੀਅਨ ਫਿਲਮ ਹੈ, ਮਲਿਆਲਮ ਦੇ ਵਿੱਚ ਆ ਇਹ, ਵੈਸੇ ਹਿੰਦੀ ਡੱਬ ਵੀ ਮਿਲ ਜਾਂਦਾ। ਫਿਲਮ ਦਾ ਨਾਂ 2018। ਜਿਹੜਾ ਖਾਸ ਇਹਦੇ ਵਿੱਚ ਦੇਖਣ ਵਾਲਾ ਸੀਗਾ ਕਿ ਯਾਰ ਇੰਡੀਆ ਦੇ ਵਿੱਚ ਮਤਲਬ ਅਨਬਲੀਵੇਬਲ ਕੁਝ ਚੀਜ਼ਾਂ ਨੇ ਵੀ ਇੰਨਾ ਵਧੀਆ ਜ਼ਬਰਦਸਤ ਉਹਨਾਂ ਨੇ ਜਿਵੇਂ ਸ਼ੂਟ ਕੀਤਾ ਸਾਰਾ ਮੀਂਹ ਨੂੰ ਤੇ ਹੜ੍ਹਾਂ ਨੂੰ, ਤੇ ਜਿਹੜਾ ਵਿਜ਼ੂਅਲ ਇਫੈਕਟਸ ਨੇ ਬੜੇ ਉਹਦੇ ਘੈਂਟ ਨੇ। ਤੇ ਦੋਸਤੋ, ਜ਼ਰੂਰ ਦੇਖੋ। ਫਿਲਮ ਦਾ ਨਾਂ 2018, ਕਿਉਂਕਿ 2018 ਚ ਹੜ੍ਹ ਆਏ ਸੀ ਤਾਂ ਫਿਲਮ ਦਾ ਨਾਂ ਵੀ 2018 ਹੀ ਆ। ਇਹਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਨਾਮੀ ਚਿਹਰੇ ਵੀ ਤੁਸੀਂ ਨਾਸਰ ਅਲੀ ਵਰਗਿਆਂ ਨੂੰ ਦੇਖੋਗੇ, ਪਰ ਮੈਂ ਕਹੂੰਗਾ ਕਿ ਸਾਰੇ ਦੇ ਸਾਰੇ ਹੀਰੋ ਸੀਗੇ ਉਹ, ਠੀਕ ਹੈ, ਜਿਨ੍ਹਾਂ ਨੇ ਝੱਲਿਆ ਉਹ, ਜਿਨ੍ਹਾਂ ਨੇ ਫਾਈਟ ਕੀਤੀ ਆ ਹੜ੍ਹ ਦੇ ਲਈ, ਹੜ੍ਹਾਂ ਦੇ ਨਾਲ ਰੀਅਲ ਲਾਈਫ ਦੇ ਵਿੱਚ ਉਹ ਵੀ ਹੀਰੋ ਤੇ ਫਿਲਮ ਦੇ ਵਿੱਚ ਵੀ। ਬਹੁਤ ਘੈਂਟ ਫਿਲਮ ਆ 2018, ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਜੀ।